ਕਿ ਸਾਡੇ ਪੁਲਿਸ ਮਹਿਕਮੇ ਨੇ ਅੱਜ ਜਿਹੜੀ ਹੁੱਲੜਬਾਜ਼ੀ ਜਿਹੜੀ ਇੱਥੇ ਪੰਜਾਬ ਦੇ ਵਿੱਚ ਜਾਂ amritsar ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਸੀ, ਕਿ ਇਸ ਹੋਲੀ ਦੇ ਵਿੱਚ ਐਤਕੀ ਕੋਈ ਵੀ ਹੁੱਲੜਬਾਜ਼ੀ ਕੋਈ ਐਸੀ ਕੋਈ ਸੁਣਨ 'ਚ ਨਹੀਂ ਆਈ ਤੇ ਨਾ ਕੋਈ ਲੜਾਈ ਝਗੜਾ ਸੁਣਨ 'ਚ ਆਇਆ। ਤੇ ਅਸੀਂ ਇੱਥੋਂ ਗੁਜ਼ਰ ਰਹੇ ਸੀਗੇ ਤੇ ਜਦੋਂ ਇਹਨਾਂ ਦੀ ਦੇਖੀ ਚੈਕਿੰਗ ਹੋ ਰਹੀ ਹੈ, ਬੜੀ ਜ਼ਬਰਦਸਤ ਚੈਕਿੰਗ ਕਰ ਰਹੇ ਕਿ ਕੋਈ ਹੁੱਲੜਬਾਜ਼ੀ ਤੇ ਨਹੀਂ ਕਰ ਰਿਹਾ, ਤੇ ਸਾਡਾ ਮਨ ਕੀਤਾ, ਆਪਣਾ ਮਨ ਦੀ ਰੂਹ ਕੀਤੀ ਕਿ ਇਹਨਾਂ ਦੇ ਸਾਰੇ, ਇਹ ਵੀ ਸਾਡਾ ਪਰਿਵਾਰ ਹੀ ਹੈ ਇੱਕ, ਕਿ ਇਹਨਾਂ ਨਾਲ ਥੋੜ੍ਹਾ ਇੱਕ ਤਿਲਕ ਹੀ ਲਗਾਇਆ ਜਾਵੇ ਕਿ ਜਿਹੜਾ ਵੀ ਇਹਨਾਂ ਦਾ ਮਨ ਵੀ ਖੁਸ਼ ਹੋਵੇ।
ਸਵੇਰ ਤੋਂ ਸਵਖਤੇ ਤੋਂ ਜਿਹੜੇ ਅਸੀਂ ਆਪਣੀ ਗਸ਼ਤ ਕਰ ਰਹੇ ਹਾਂ, ਪੂਰੀ ਚੜ੍ਹ ਕੇ ਡਿਊਟੀ ਕਰ ਰਹੇ ਹਾਂ। ਕੋਈ ਵੀ ਹੁੱਲੜਬਾਜ਼ ਨੇ ਜਿਹੜੇ, ਬੜੇ ਲੋਕ ਨੇ ਜਿਹੜੇ ਸਿਆਣੇ ਨੇ, ਵਧੀਆ ਤਰੀਕੇ ਨਾਲ ਈਵਨ ਆਪਣੇ ਗਲੀ ਮੁਹੱਲਿਆਂ 'ਚ, ਪਾਰਕਾਂ 'ਚ ਜਾਂ ਕਿਸੇ ਹੋਰ ਜਗ੍ਹਾ 'ਤੇ ਵਧੀਆ ਤਰੀਕੇ ਨਾਲ ਹੋਲੀ ਮਨਾ ਰਹੇ ਨੇ। ਉਹਨਾਂ ਦਾ ਅਸੀਂ ਬਿਲਕੁਲ ਉਹਨਾਂ ਦੇ ਨਾਲ ਹਾਂ ਜੀ। ਵੀ ਬਿਲਕੁਲ ਜੀ, ਬੜਾ ਵਧੀਆ ਲੱਗਾ ਹੈ ਜੀ। ਅਸੀਂ ਇੱਥੇ ਡਿਊਟੀ 'ਤੇ ਖੜ੍ਹੇ ਸੀਗੇ ਜੀ ਤੇ ਪਬਲਿਕ ਦੇ ਆਏ ਆ ਜੀ, ਵਧੀਆ ਨੁਮਾਇੰਦੇ ਨੇ ਸਾਰੇ ਪਾਸਿਓਂ ਜੀ। ਇਹ ਆ ਕੇ ਇਹਨਾਂ ਨੇ ਸਾਡੇ ਤਿਲਕ ਦੀ ਜਿਹੜੀ ਰਸਮ ਅਦਾ ਕੀਤੀ ਹੈ। ਚਲੋ।
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ।
ਕਿਵੇਂ ਕਹਿਣਾ ਚਾਹੋਗੇ ਅੱਜ ਹੋਲੀ ਜਿਹੜੀ ਤੁਸੀਂ ਮਨਾਈ ਗਈ ਪੰਜਾਬ?
ਦੇਖੋ ਜੀ, ਸਾਡੇ ਹਿੰਦੁਸਤਾਨ ਵਾਸੀਆਂ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕਾਂ। ਪਹਿਲੇ ਤੇ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਕਿ ਸਾਡੇ ਪੁਲਿਸ ਮਹਿਕਮਾ ਨੂੰ ਬਹੁਤ ਬਹੁਤ ਮੁਬਾਰਕ ਹੈ ਜੀ ਹੋਲੀ ਦੀ, ਜਿਹਦੇ ਵਿੱਚ ਕਿ ਸਾਡੇ ਪੁਲਿਸ ਮਹਿਕਮੇ ਨੇ ਅੱਜ ਜਿਹੜੀ ਹੁੱਲੜਬਾਜ਼ੀ ਜਿਹੜੀ ਇੱਥੇ ਪੰਜਾਬ ਦੇ ਵਿੱਚ ਜਾਂ amritsar ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਸੀ, ਕਿ ਇਸ ਹੋਲੀ ਦੇ ਵਿੱਚ ਐਤਕੀ ਕੋਈ ਵੀ ਹੁੱਲੜਬਾਜ਼ੀ ਕੋਈ ਐਸੀ ਕੋਈ ਸੁਣਨ 'ਚ ਨਹੀਂ ਆਈ ਤੇ ਨਾ ਕੋਈ ਲੜਾਈ ਝਗੜਾ ਸੁਣਨ 'ਚ ਆਇਆ। ਤੇ ਮੈਂ ਸ਼ੁਕਰਗੁਜ਼ਾਰ ਹਾਂ ਪੁਲਿਸ ਵਾਲਿਆਂ ਦਾ, ਪੁਲਿਸ ਵਰਦੀ ਜਿਹੜੀ ਇਹਨਾਂ ਨੇ ਸੰਭਾਲੀ ਹੈ, ਜਿਹੜੀ ਸ਼ਾਨ ਸਾਂਭੀ ਹੋਈ ਹੈ, ਉਹਦੀ ਅੱਜ ਇਹਨਾਂ ਨੇ ਇੱਜ਼ਤ ਰੱਖੀ ਹੈ ਕਿ ਕਿਤੇ ਵੀ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਨਹੀਂ ਆਈ।
ਪਰ ਲੱਗਦਾ ਕਿ
ਡਿਊਟੀ ਤੇ ਤੈਨਾਤ ਅਧਿਕਾਰੀਆਂ ਦੇ ਨਾਲ ਹੋਲੀ ਮਨਾਉਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਸਾਰੇ ਆਪਣੇ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਯਾਰਾਂ ਦੋਸਤਾਂ ਨਾਲ ਮਨਾਉਂਦੇ ਆ ਤੇ ਅਸੀਂ ਇੱਥੋਂ ਗੁਜ਼ਰ ਰਹੇ ਸੀਗੇ ਤੇ ਜਦੋਂ ਇਹਨਾਂ ਦੀ ਦੇਖੀ ਚੈਕਿੰਗ ਹੋ ਰਹੀ ਹੈ, ਬੜੀ ਜ਼ਬਰਦਸਤ ਚੈਕਿੰਗ ਕਰ ਰਹੇ ਕਿ ਕੋਈ ਹੁੱਲੜਬਾਜ਼ੀ ਤੇ ਨਹੀਂ ਕਰ ਰਿਹਾ, ਤੇ ਸਾਡਾ ਮਨ ਕੀਤਾ, ਆਪਣਾ ਮਨ ਦੀ ਰੂਹ ਕੀਤੀ ਕਿ ਇਹਨਾਂ ਦੇ ਸਾਰੇ, ਇਹ ਵੀ ਸਾਡਾ ਪਰਿਵਾਰ ਹੀ ਹੈ ਇੱਕ, ਕਿ ਇਹਨਾਂ ਨਾਲ ਥੋੜ੍ਹਾ ਇੱਕ ਤਿਲਕ ਹੀ ਲਗਾਇਆ ਜਾਵੇ ਕਿ ਜਿਹੜਾ ਵੀ ਇਹਨਾਂ ਦਾ ਮਨ ਵੀ ਖੁਸ਼ ਹੋਵੇ।
ਪਰ ਲੱਗਦਾ ਕਿ ਜੇ ਡਿਊਟੀ ਨਿਭਾ ਰਹੇ ਤੇ ਤਾਂ ਹੀ ਅਸੀਂ ਸੁੱਖ ਦੀ ਨੀਂਦ ਸੌ ਰਹੇ ਹਾਂ ਤੇ ਜਾਂ ਆਪਾਂ ਸੇਫ ਹੈਗੇ।
ਬਿਲਕੁਲ ਜੀ ਬਿਲਕੁਲ, ਬਾਰਡਰਾਂ ਤੇ ਵੀ ਡਿਊਟੀ ਜਿਹੜੇ ਨਿਭਾ ਰਹੇ ਉਹਨਾਂ ਕਰਕੇ, ਤੇ ਇੱਕ ਜਿਹੜੀ ਆ ਸਾਡੇ ਵਿਚਾਰੇ ਜਿਹੜੇ ਸੜਕਾਂ ਦੇ ਧੁੱਪ ਸੜਦੀ ਧੁੱਪਾਂ ਦੇ ਵਿੱਚ ਵੀ, ਅੱਗੋਂ ਗਰਮੀ ਵੇਖੋ ਕਿੰਨੀ ਆਣੀ ਹੈ, ਤੇ ਰੁੱਖ ਵੀ ਕੋਈ ਨਹੀਂ, ਕੋਈ ਕੁਛ ਨਹੀਂ, ਤਾਂ ਵੀ ਸਰਕਾਰ ਵੱਲੋਂ ਕੋਈ ਟੈਂਟ ਨਹੀਂ, ਕੋਈ ਕੁਛ ਨਹੀਂ, ਤਾਂ ਵੀ ਵਿਚਾਰੇ ਵੇਖੋ ਕਿਸ ਤਰ੍ਹਾਂ ਆਪਣੀ ਡਿਊਟੀ ਸਾਂਭ ਰਹੇ ਨੇ।
ਠੀਕ ਹੈ, ਅੱਜ ਕਿੰਨਾ ਕੁ ਖੁਸ਼ੀ ਮਨ ਨੂੰ ਮਿਲੀ, ਖੁਸ਼ੀ ਮਿਲੀ ਹੈ ਹੋਲੀ?
ਅੱਜ ਕਿੰਨੀ ਕੁ ਮਨ ਨੂੰ ਖੁਸ਼ੀ ਮਿਲੀ ਇਹਨਾਂ ਨਾਲ ਆ ਕੇ ਹੋਲੀ ਮਨਾਈ ਸੀ?
ਦੇਖੋ ਜੀ, ਮੈਂ ਪਿਛਲੇ ਸਾਲ ਵੀ ਆਇਆ ਸੀ, ਮੈਨੂੰ ਆਉਂਦਿਆਂ ਤਕਰੀਬਨ 3-4 ਸਾਲ ਹੋ ਗਏ ਆ। ਹਰ ਸਾਲ ਅਸੀਂ ਜਦੋਂ ਇਹਨਾਂ ਦੇ ਨਾਲ ਹੋਲੀ ਮਨਾਉਂਦੇ ਨਾ, ਤੇ ਸਾਨੂੰ ਆਪਣਾ ਪਰਿਵਾਰ ਭੁੱਲ ਜਾਂਦਾ ਤੇ ਇਹ ਪਰਿਵਾਰ ਚੇਤਾ ਆ ਜਾਂਦਾ ਕਿ ਇਹ ਵੀ ਇੱਕ ਸਾਡਾ ਇੱਕ ਹਿੱਸਾ ਵਾ, ਸਾਡਾ ਇੱਕ ਪਰਿਵਾਰ ਆ।
ਠੀਕ।
ਕਹਿਣਾ ਚਾਹੋਗੇ, ਅੱਜ ਹੋਲੀ ਮਨਾਈ ਗਈ, ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ ਤੁਹਾਡੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ amritsar ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਹੋਲੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਅਸੀਂ ਆਪਣੇ ਪਲਾਨ ਮੁਤਾਬਕ ਜੀ ਅਸੀਂ ਆਪਣੇ ਏਰੀਏ ਦੇ ਵਿੱਚ ਬਿਲਕੁਲ ਸਵੇਰ ਤੋਂ ਸਵਖਤੇ ਤੋਂ ਜਿਹੜੇ ਅਸੀਂ ਆਪਣੀ ਗਸ਼ਤ ਕਰ ਰਹੇ ਹਾਂ, ਪੂਰੀ ਚੜ੍ਹ ਕੇ ਡਿਊਟੀ ਕਰ ਰਹੇ ਹਾਂ, ਤਾਂ ਜੋ ਕੋਈ ਵੀ ਹੁੱਲੜਬਾਜ਼ ਨੇ ਜਿਹੜੇ ਬੜੇ ਲੋਕ ਨੇ ਜਿਹੜੇ ਸਿਆਣੇ ਨੇ, ਵਧੀਆ ਤਰੀਕੇ ਨਾਲ ਈਵਨ ਆਪਣੇ ਗਲੀ ਮੁਹੱਲਿਆਂ 'ਚ, ਪਾਰਕਾਂ 'ਚ ਜਾਂ ਕਿਸੇ ਹੋਰ ਜਗ੍ਹਾ 'ਤੇ ਵਧੀਆ ਤਰੀਕੇ ਨਾਲ ਹੋਲੀ ਮਨਾ ਰਹੇ ਨੇ, ਉਹਨਾਂ ਦਾ ਅਸੀਂ ਬਿਲਕੁਲ ਉਹਨਾਂ ਦੇ ਨਾਲ ਆ ਜੀ ਵੀ ਉਹ ਅਮਨ ਚੈਨ ਨਾਲ ਅਤੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਹੋਲੀ ਦਾ ਤਿਉਹਾਰ ਮਨਾ ਸਕਣ। ਪਰ ਕੁਛ ਜਿਹੜੇ ਆ ਕੋਈ ਸ਼ਰਾਰਤੀ ਅਨਸਰ ਨੇ, ਵਿੱਚੋਂ ਵਿਰਲੇ ਹੀ ਹੁੰਦੇ ਨੇ, ਪਰ ਉਹਨਾਂ ਲਈ ਅਸੀਂ ਬਿਲਕੁਲ ਆਪਣੀ ਗਸ਼ਤ ਕਰ ਰਹੇ ਹਾਂ ਜੀ ਵੀ ਅਸੀਂ ਚੜ੍ਹ ਕੇ ਖਲੋਤੇ ਆ। ਸਾਡੇ ਮੇਨ ਮੇਨ ਚੌਂਕ ਆ, ਕ੍ਰਿਸਟਲ ਚੌਂਕ, ਸ਼ੋਕਾ ਚੌਂਕ, ਰੇਲਵੇ ਸਟੇਸ਼ਨ, ਸੈਸ਼ਨ ਚੌਂਕ, ਕਿਚਲੂ ਚੌਂਕ, ਨਾਵਲਟੀ ਚੌਂਕ, ਮੇਨ ਲਾਰੈਂਸ ਰੋਡ, ਹਰ ਪਾਸੇ ਜਿਹੜਾ ਅਸੀਂ ਵੱਖਰੇ ਵੱਖਰੇ ਮੁਲਾਜ਼ਮ ਤੈਨਾਤ ਕੀਤੇ ਆ। ਉਹਨਾਂ ਨਾਲ ਅਸੀਂ ਰਾਬਤਾ ਬਣਾ ਕੇ ਰੱਖਿਆ ਵੀ ਕਿਤੇ ਵੀ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਜਾਂ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਵੀ ਹੁੱਲੜਬਾਜ਼ ਫਿਰ ਰਹੇ ਆ, ਤੇ ਉਹਨਾਂ ਤੇ ਜਿਹੜੀ ਪੂਰੀ ਮੈਨੂੰ ਦੱਸਿਆ ਜਾਵੇ, ਇਹ ਵੀ ਜੇਟ ਉੱਥੇ ਪਹੁੰਚ ਕੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ, ਤਾਂ ਜੋ ਜਿਹੜਾ ਹੋਲੀ ਦਾ ਤਿਉਹਾਰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਨੌਜਵਾਨਾਂ ਦੇ ਵੱਲੋਂ ਹੋਲੀ ਤੁਹਾਡੇ ਨਾਲ ਮਨਾਈ ਗਈ ਹੈ, ਕਿੱਦਾਂ ਲੱਗਾ ਜੀ? ਇੱਕ ਪਰਿਵਾਰ ਦੇ ਵਿੱਚ ਛੱਡ ਕੇ ਡਿਊਟੀ ਨਿਭਾ ਰਹੇ ਹੋ ਜੀ।
ਬਿਲਕੁਲ ਜੀ, ਬੜਾ ਵਧੀਆ ਲੱਗਾ ਹੈ ਜੀ। ਅਸੀਂ ਇੱਥੇ ਡਿਊਟੀ ਤੇ ਖੜੇ ਸੀਗੇ ਜੀ ਤੇ ਪਬਲਿਕ ਦੇ ਆਏ ਆ ਜੀ, ਵਧੀਆ ਨੁਮਾਇੰਦੇ ਨੇ ਸਾਰੇ ਪਾਸਿਓਂ ਜੀ। ਇਹ ਆ ਕੇ ਇਹਨਾਂ ਨੇ ਸਾਡੇ ਤਿਲਕ ਦੀ ਜਿਹੜੀ ਰਸਮ ਅਦਾ ਕੀਤੀ ਆ। ਚਲੋ ਰੰਗ ਦੇ ਕੀ ਕਹਿੰਦੇ ਵੀ ਤੁਹਾਡੀ ਕੀ ਲਾਉਣਾ ਜ਼ਿਆਦਾ, ਪਰ ਚਲੋ ਵਧੀਆ ਲੱਗਾ ਜੀ। ਇਹਨਾਂ ਨੇ ਸਾਨੂੰ ਵੀ ਹੌਸਲਾ ਅਫਜ਼ਾਈ ਮਿਲਦੀ ਆ ਵੀ ਇਹਨਾਂ ਨੇ ਆ ਕੇ ਸਾਨੂੰ ਵਧੀਆ ਹੌਸਲਾ ਅਫਜ਼ਾਈ ਕੀਤੀ ਹੈ ਸਾਡੀ ਜੀ।
ਕਿ amritsar ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਹੋਲੀ?
ਵਧੀਆ ਜੀ, ਜਿਵੇਂ ਅਸੀਂ ਰੂਟੀਨ ਚੈਕਿੰਗ ਤੇ ਵੀ ਖਲੋਤੇ ਆ ਵੀ ਇੱਕ ਤੇ ਅਪੀਲ ਆ ਵੀ ਟ੍ਰੈਫਿਕ ਦੇ ਕਾਨੂੰਨਾਂ ਨੂੰ ਪਾਲਣਾ ਕੀਤੀ ਜਾਵੇ ਜੀ, ਤੇ ਜੇ ਹੋਲੀ ਦੇ ਸੰਬੰਧ 'ਚ ਅਸੀਂ ਕਹੀਏ ਤੇ ਬਿਲਕੁਲ ਜੇ ਆਪਣਾ ਵਧੀਆ ਤਰੀਕੇ ਨਾਲ ਤਿਉਹਾਰ ਮਨਾਓ, ਕੋਈ ਇਹੋ ਜਿਹੀ ਹਰਕਤ ਨਾ ਕਰੋ ਜਿਹਦੇ ਨਾਲ ਜਿਹੜਾ ਅਮਨ ਸ਼ਾਂਤੀ ਵਿਗੜੇ ਜੀ।